ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਮਿੱਤਰੋ, ਅੱਜ ਤੁਹਾਨੂੰ ਨਾ ਇੱਕ ਇਟਲੀ ਦਾ ਰੰਗ ਵਿਖਾਈਏ ਵੀ ਇੱਕ ਇਟਲੀ ਦੀ ਖਾਸੀਅਤ ਆ ਵੀ ਇਹ ਜਿੱਦਾਂ ਮੰਨ ਲਾ ਵੀ ਇਹਦਾ ਮਾਹੌਲ ਚਾਲ ਜਿਹੜਾ ਪੰਜਾਬ ਵਾਂਗੂ ਜਾਂ ਪਿੰਡਾਂ ਵਰਗਾ ਮਾਹੌਲ ਚਾਲ ਆ। ਤੇ ਹੁਣ ਜਿੱਥੇ ਅਸੀਂ ਅੱਜ ਆਏ ਆ, ਇਹਨੂੰ ਕ- ਆਪਣਾ ਕਹਿੰਦੇ ਆ ਬਰੇਸ਼ੀਆ ਆਊਟਲੈਟ। ਤੇ ਇੱਥੇ ਮਿੱਤਰੋ ਜਿੱਦਾਂ ਬ੍ਰਾਂਡ ਨੇ, ਲਗਭਗ ਸੌ ਤੋਂ ਉੱਤੇ ਦੇ ਬ੍ਰਾਂਡ ਆ, ਸੌ ਤੋਂ ਲੈ ਵੱਧ ਹੀ ਜ਼ਿਆਦਾ ਬ੍ਰਾਂਡ ਨੇ।
ਸੌ ਤੋਂ ਵੱਧ ਹੀ ਆ।
ਵੀ ਜਿੱਥੇ ਜਿੱਦਾਂ ਆਮ ਹੁੰਦਾ ਵਾ ਵੀ ਮੌਲਾਂ ਦੇ ਵਿੱਚ ਹੁੰਦਾ ਸਾਰਾ ਸਿਸਟਮ, ਵੀ ਉਹ ਮੌਲ ਹੁੰਦੇ ਵੱਡੇ ਵੱਡੇ ਤੇ ਉਹਨਾਂ 'ਚ ਬ੍ਰਾਂਡ ਹੁੰਦੇ ਆ। ਤੇ ਪਰ ਆਹ ਜਿਹੜਾ ਸਿਸਟਮ ਇਹਨਾਂ ਨੇ ਬਣਾਇਆ ਵੀ ਇੱਕ ਪੂਰਾ ਪਿੰਡ ਦਾ ਪਿੰਡ ਬਣਾਇਆ, ਜਿਹਦੇ ਵਿੱਚ ਗਰਾਊਂਡ ਫਲੋਰ ਤੇ ਹੀ ਸਾਰੇ ਹੀ ਏ ਤੋਂ ਲੈ ਕੇ ਜ਼ੈਡ ਤੱਕ ਇੱਥੇ ਬ੍ਰਾਂਡ ਹੈਗੇ ਆ ਤੇ ਗਲੀਆਂ 'ਚ।
ਗਲੀਆਂ ਦੇ ਵਿੱਚ।
ਤੇ ਉਹ ਵੇਖਣ ਨੂੰ ਇਦਾਂ ਲੱਗਦਾ ਵੀ ਜਿੱਦਾਂ ਅਸੀਂ ਕਿਸੇ ਪਿੰਡ ਦੀ ਸੈਰ ਕਰਨ ਡਏ ਆ। ਤੇ ਉਹ ਇੱਕ ਸਵਾਦ ਵੀ ਜਿਹੜਾ ਵੱਖਰਾ ਹੀ ਆਉਂਦਾ, ਇੱਕ ਫੀਲਿੰਗ ਇਦਾਂ ਆਉਂਦੀ ਵੀ ਜਿੱਦਾਂ ਇੱਕ ਟੂਰਿਸਟ ਪਲੇਸ ਹੁੰਦਾ ਉਹ ਚੀਜ਼। ਤੇ ਉਸ ਤੋਂ ਬਾਅਦ ਜਿੱਦਾਂ ਮੰਨ ਲਓ ਸ਼ਾਪਿੰਗ ਕਰਨੀ ਆ ਤੇ ਉਹ ਸਭ ਤੋਂ ਵਧੀਆ ਬੈਸਟ ਆ। ਬੰਦੇ ਕੋਲ ਟਾਈਮ ਹੋਵੇ ਖੁੱਲਾ, ਇੱਥੇ ਆਓ ਬਰੇਸ਼ੀਆ ਆਊਟਲੈਟ। ਹੋਰ ਕੀ ਕਹਿੰਦੇ ਇਹਨੂੰ, ਕਿੱਦਾਂ ਕਿਹੜਾ ਪਿੰਡ ਆ, ਵਿਲੇਜ?
ਹਾਂ, ਡਿਜ਼ਾਈਨਰ ਵਿਲੇਜ।
ਹਾਂ, ਡਿਜ਼ਾਈਨਰ ਵਿਲੇਜ ਕਹਿ ਦਿੰਦੇ ਆ ਇਹਨੂੰ। ਤੇ ਆ ਪਿੱਛੇ ਬੋਰਡ ਲੱਗਾ ਵਾ, ਇਹਦੇ ਇਹਦੇ ਉੱਤੇ ਸਾਰੇ ਹੀ ਬ੍ਰਾਂਡ ਆ ਜਿੰਨੇ ਵੀ ਆ, ਉਹ ਸਾਰੇ ਹੀ ਇਹਨਾਂ ਲਿਖੇ ਆ ਵੀ ਆਹ ਕੁਝ ਆ। ਤੇ ਆਜੋ ਤੁਹਾਨੂੰ ਥੋੜੀ ਜਿਹੀ ਸੈਰ ਕਰਾਉਂਦੇ ਆ। ਆਪਾਂ ਹੋ ਤੇ ਥੋੜਾ ਜਿਹਾ ਲੇਟ ਗਏ ਆ। ਸਾਡਾ ਪਿੰਡ ਸਾਡਾ ਹਿਸਾਬ ਤਾਂ ਵੀ ਇਦਾਂ ਵੀ ਅਸੀਂ ਜਿੱਥੇ ਵੀ ਜਾਈਏ ਥੋੜਾ ਜਿਹਾ ਲੇਟ ਹੀ ਹੋ ਜਾਈਦਾ। ਤੇ ਆਜੋ ਤੁਹਾਨੂੰ ਸੈਰ ਕਰਾਉਂਦੇ ਆ। ਸਭ ਤੋਂ ਪਹਿਲਾਂ ਆਹ ਵੇਖ, ਅੱਜ ਦਾ ਨਾਪਾ ਪੀਜਰੀ ਜਿਹੜਾ ਆ ਜਿਹੜਾ ਬ੍ਰਾਂਡ ਆ, ਇਹ ਮੈਨੂੰ ਲੱਗਦਾ ਨਾਰਵੇ ਦਾ, ਨਾਰਵੇ ਦਾ ਨਾ, ਇਹ ਨਾਰਵੇ ਦਾ ਪੱਕਾ ਨਹੀਂ, ਅੰਦਾਜ਼ਾ ਜਿਹਾ ਹੀ ਆ। ਘੈਂਟ ਬ੍ਰਾਂਡ ਆ ਪੂਰਾ ਤੇ ਡਿਸਕਾਊਂਟ ਵੀ ਲੱਗਾ ਜੇ ਮਿੱਤਰੋ ਪੂਰਾ।
ਬਾਕੀ ਇਹ ਵੀ ਡਿਸਕਾਊਂਟ ਵੀ ਬੜਾ ਇੱਥੇ।
ਤੇ ਉਹ ਉੱਤੋਂ ਚੱਲਣ ਡਿਆ ਆਪਣਾ black Friday,
black Friday.
Black Friday discount ਚੱਲਦੀ,
ਤੇ ਮਾਲ ਖਿੱਚ ਲਓ।
ਖਿੱਚ ਲਓ ਮਾਲ।
ਆਹੋ, ਇੰਡੀਆ ਜਾਣ ਵਾਲੇ ਜਿਹੜੇ ਬੰਦੇ ਆ, ਜਿੱਦਾਂ ਹੁਣ ਇਹ ਸਾਡੇ ਮਾਮੇ ਦਾ ਪੁੱਤ ਜਿਹੜਾ ਵੀਡੀਓ ਬਣਾਉਣ ਡਿਆ, ਇਹਨੇ ਜਾਣਾ ਇੰਡੀਆ ਤੇ ਇਹਨੂੰ ਟੀਕਾ ਅਸੀਂ ਹੁਣ ਜਿਹੜਾ ਵਾ ਲਵਾਉਣਾ ਇੱਥੋਂ
ਇੰਡੀਆ ਜਾਣ ਵਾਲੇ ਖਾਸ ਕਰਕੇ।
ਲੱਗ ਗਿਆ ਅੱਗੇ।
ਵੀ ਥੋ- ਅੱਗੇ ਲਵਾ ਲਿਆ, ਥੋੜਾ ਬਹੁਤਾ ਸਮਾਨ ਗੱਡੀ 'ਚ ਰੱਖ ਆਏ ਆ, ਤੇ ਹੁਣ ਇਹਨੂੰ ਫੇਰ ਟੀਕਾ ਲਵਾਉਣਾ ਥੋੜਾ ਜਿਹਾ, ਇਹਨੂੰ ਕਹਿਣਾ ਵੀ ਆਹ ਚੀਜ਼ ਚੁੱਕ ਲਾ, ਘੈਂਟ ਹੀ ਆ। ਵੀ ਸ਼ਾਪਿੰਗ ਜਿਹੜੀ ਇਹਨੂੰ ਪੂਰੀ ਘੈਂਟ ਕਰਾਉਣੀ ਆ, ਅੱਤ ਕਰਾਉਣੀ ਆ।
ਸਹੀ ਆ, ਸਹੀ ਆ। ਵਿਖਾਓ ਫਿਰ, ਕਰਾਓ ਟੂਰ।
ਤੇ ਬਾਕੀ ਮਾਹੌਲ ਚਾਲ ਵੇਖੋ, ਆ ਜਿਹੜਾ ਮਾਹੌਲ ਚਾਲ ਆ ਵੀ ਜਿੱਦਾਂ ਲੱਗਦਾ ਨਾ ਜਿੱਦਾਂ ਕਿਸੇ ਪਿੰਡ 'ਚ ਫਿਰਨ ਡੇ ਆ। ਤੇ ਤੂੰ ਇੱਧਰ ਵਿਖਾ, ਆ ਆ ਬ੍ਰਾਂਡ ਨੇ ਜਿੰਨੇ ਵੀ ਆ ਇਹ ਸਭ, ਜਿੱਦਾਂ ਇੱਧਰ ਨੂੰ ਕਰੀ, ਜਿੱਦਾਂ ਸ਼ਾਪਿੰਗ ਮਾਲ ਹੁੰਦਾ ਵਾ, ਪਰ ਇਹ ਆ ਵੀ ਇਹ ਮਾਲ ਨਹੀਂ ਹੈ, ਸ਼ਾਪਿੰਗ ਪਿੰਡ ਆ।
ਹੂੰ ਹਾਂਜੀ ਹਾਂਜੀ। ਇਹ ਸ਼ਾਪਿੰਗ ਪਿੰਡ ਆ।
ਇੱਥੇ ਖਾਣ ਪੀਣ ਨੂੰ ਵੀ ਬਹੁਤ ਸੋਹਣਾ ਆਪਣਾ, ਬਾਰਾਂ ਬਣੀਆਂ, ਸਟਾਰ ਬੱਕ ਦੀ ਆ, ਜਿੱਦਾਂ ਮੰਨ ਲਾ ਚਾਹ ਪੀ ਸਕਦੇ ਜੇ, ਮੈਕਡੋਨਲਡ ਮਕਡੋਨਲਡ ਦੂਜਾ ਤੀਜਾ ਲਟਨ ਪਟਨ ਸਾਰਾ ਕੁਝ ਹੀ ਆ।
ਸਹੀ ਆ,
ਤੇ ਆ ਜਾਓ ਨਾਲ ਨਾਲ ਜਿਹੜਾ ਤੁਹਾਨੂੰ ਆਪਾਂ ਘੁਮਾਉਂਦੇ ਆ। ਨਾਲ ਆਪਣਾ ਮੇਰਾ ਭਰਾ ਵੱਡਾ ਹਰਪ੍ਰੀਤ ਸਿੰਘ ਲੰਬਰਦਾਰ ਤੇ ਨਾਲ ਸੁਖਬੀਰ ਸਿੰਘ ਬੋਪਾ ਰਾਏ।
ਸਹੀ ਆ, ਸਹੀ ਆ, ਸਹੀ ਆ।
ਤੇ ਜਿਹੜਾ ਇਟਲੀ ਦੀਆਂ ਇਟਲੀ ਦੇ ਪਿੰਡ 'ਚ ਜਿਹੜਾ ਸਵਾਦ ਲੈਣ ਡਏ ਆ,
ਬੰਦੇ ਝੋਟੀ ਦੇ ਲਿਆਂਦੇ ਹੈ।
ਬੰਦੇ ਜਿੰਨੇ ਵੀ ਆ ਬੰਦੇ ਸਾਡੇ ਨਾਲ ਨਾ ਵੀ ਚੋਟੀ ਦੇ ਹੀ ਆ ਬੰਦੇ, ਸਾਡੇ ਨਾਲ ਬਹੁਤੀ ਭੀੜ ਨਹੀਂ ਆ।
ਹੂੰ।
ਵੀ ਸਰਕਲ ਸਾਡਾ ਜਿਹੜੇ ਪੰਜ ਸੱਤ ਬੰਦੇ ਆ, ਅਸੀਂ ਇਹੋ ਹੀ ਬੰਦੇ ਆ। ਅੱਜ ਕੱਲ ਜਿੱਦਾਂ ਦਾ ਜ਼ਮਾਨਾ ਆ ਗਿਆ, ਬਹੁਤੇ ਯਾਰ ਬਣਾਉਣ ਤੋਂ ਕੋਈ ਫਾਇਦਾ ਨਹੀਂ।
ਹੂੰ।
ਵੀ ਤੁਸੀਂ ਜਿਹੜੇ ਨਾਲ ਜਿੱਦਾਂ ਪਹਿਲੀਆਂ ਤੋਂ ਹੀ ਜਿਹੜੇ ਨਾਲ ਆ, ਉਹੋ ਹੀ ਨਾਲ ਨੇ। ਤੇ ਨਵੇਂ ਸੱਜਣਾਂ ਦੀ ਤਾਂਘ ਸਾਡੇ 'ਚ ਹੈ ਵੀ ਨਹੀਂ ਗੀ ਵੀ ਨਵੇਂ ਸੱਜਣ ਜਿਹੜੇ ਆ ਵੀ ਉਹ ਅਸੀਂ ਬਣਾਈਏ।
ਹੂੰ। ਸਹੀ ਹੈ।
ਤੇ ਬਾਕੀ ਉਹਦਾ ਪਿਆਰ ਸਤਿਕਾਰ ਹਰੇਕ ਬੰਦੇ ਨੂੰ ਹੀ ਆ, ਲਵ you ਹੀ ਆ। ਪਰ ਜਿਹੜੇ ਲੋਕ ਇੱਥੇ ਆ ਵੀਰ, ਯਕੀਨ ਜਿੱਤ ਕੇ ਤੇ ਫਿਰ ਡੰਗ ਮਾਰਦੇ ਆ।
ਸਹੀ ਹੈ।
ਇਸ ਕਰਕੇ ਤੇ ਉਹਨਾਂ ਤੋਂ ਬਚਾਅ ਕਰਦੇ ਆ। ਆ ਜਾਓ ਨਾਲ ਨਾਲ ਫਿਰ, ਆਓ ਤੁਰੇ ਚੱਲਦੇ ਆ ਜੱਗਿਆ।
ਸਹੀ ਆ।
ਇੱਕ ਤੇ ਆਪਾਂ ਮੈਕ ਵੀ ਆਰਡਰ ਕਰਤੇ ਆ ਹੁਣ, ਵੀ ਇੱਕ ਮੈਕ ਜ਼ਰੂਰੀ ਆ ਜਦੋਂ ਆਪਾਂ ਹੁਣ ਵੀਡੀਓ ਬਣਾਉਂਦੇ ਆ, ਉਹਦੇ ਲਈ ਜ਼ਰੂਰੀ ਆ, ਕਿਉਂਕਿ ਆਪਣਾ ਫਿਰ ਐਦਾਂ ਫੋਨ ਦੇ ਲਾਗੇ ਰਹਿਣਾ ਪੈਣ ਡਿਆ।
ਸਹੀ ਆ। ਹੂੰ ਹੂੰ। ਹੂੰ।
ਤੇ ਫਿਰ ਮੈਕ ਜਿਹੜੇ ਆ ਉਹ ਆਪਾਂ ਆਰਡਰ ਕਰਤੇ ਆ।
ਸਹੀ ਆ।
ਤੇ ਨਾਲ ਨਾਲ ਆ ਦੇਖੋ ਹੁਣ ਆ ਇੱਕ ਪਿੰਡ ਦੀ ਸੈਰ ਹੋਣ ਡਈ ਆ, ਵੀ ਜਿੱਥੇ ਸਿਰਫ ਲੀੜੇ ਕੱਪੜੇ ਦੀਆਂ ਹੀ ਦੁਕਾਨਾਂ ਨੇ।
ਹੂੰ। ਸਹੀ ਆ।
ਠੀਕ ਆ ਕਿ ਨਹੀਂ?
ਇਹ ਸੌ ਤੋਂ ਉੱਤੇ ਦਾ ਬ੍ਰਾਂਡ ਹੈ ਹਨਾ ਇੱਥੇ?
ਹਾਂ, ਸੌ ਤੋਂ ਉੱਤੇ ਜਿਹੜਾ ਬ੍ਰਾਂਡ ਇੱਥੇ ਜਿਹੜਾ ਮਰਜ਼ੀ,
ਇਟਾਲੀਅਨ ਖਾਸ ਕਰਕੇ ਹੁਣ ਆਇਆ ਜਿੱਦਾਂ ਵੇ
ਖਾਸ ਕਰਕੇ ਇਟਾਲੀਅਨ ਜਿੱਦਾਂ ਮੰਨ ਲਾ, ਇਹਨਾਂ ਦੇ ਲੋਕਲ ਜਿਹੜੇ ਆ ਬੜੇ ਕਈ ਘੈਂਟ ਬ੍ਰਾਂਡ ਨੇ, ਜਿੱਦਾਂ ਵੀ ਉਹ ਹੈ ਉਹ ਮਹਿੰਗੇ ਨੇ।
ਹੂੰ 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 ਹੂੰ। ਸਹੀ ਆ। ਕਈ ਵੇਖੇ ਵੀ ਨਹੀਂ ਕਦੇ ਹੈ।
ਹਾਂ, ਤੇ ਮੁੜ ਕੇ ਆ ਵੇਖ ਜਿੱਦਾਂ ਆ ਯੂਨਾਈਟਿਡ ਕਲਰ ਆਫ ਬੈਨਟਨ,
ਹੂੰ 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 ਹੂੰ।
ਜੂਸੀ ਬੀ, ਜੂਸੀ ਬੀ ਇਹਨੂੰ ਕਹਿ ਦਿੰਦੇ ਆ। ਤੇ ਸੱਚ ਮਿੱਤਰੋ ਇੱਧਰ ਕਰੀ ਯਾਰ, ਮੇਰਾ ਭਰਾ ਨਾ ਜ਼ਰੂਰ ਜਿਹੜੇ ਕੋਈ ਬੰਦੇ ਸ਼ਿਕਾਰੀ ਆ, ਸਾਨੂੰ ਨਾ ਇੱਕ ਪਰਫਿਊਮ ਦੱਸਿਓ ਯਾਰ ਕੋਈ ਘੈਂਟ ਜਿਹਾ, ਜਿਹੜਾ ਕੋਈ ਮੰਨ ਲਓ ਅੱਤ ਹੋਵੇ, ਵੀ ਜਿੱਦਾਂ ਮੰਨ ਲਓ ਸਾਡਾ ਕੰਮ ਡੇਅਰੀ ਫਾਰਮ ਦਾ ਸਤਾਲੇ ਸਤੂਲੇ ਵਾਲਾ, ਜਿਹੜਾ ਭੈਣ ਚੋ ਗੋਹੇ ਗਾਏ ਦੀ ਬੋਰਡ ਆ ਦੇ ਹੈ, ਵੀ ਜਿਹੜਾ ਲਾਇਆ ਹੋਵੇ ਤਾਂ ਪਤਾ ਲੱਗ ਜੇ।
<laughs> ਜਿਹੜਾ ਗਾਈਆਂ ਦੇ ਲਾਈਏ ਤੇ ਉਹ ਵੀ ਆਖਣ ਵੀ ਹਾਂ।
ਪੈਸੇ ਧੇਲੇ ਦਾ ਕੋਈ ਚੱਕਰ ਨਹੀਂ, ਮਹਿੰਗੇ ਸਸਤੇ ਦਾ ਨਹੀਂ ਕੋਈ ਰੌਲਾ, ਇਹ ਆ ਵੀ ਪਰਫਿਊਮ ਘੈਂਟ ਹੋਵੇ।
ਆਏ ਹੋਏ ਹੋਏ। ਓਏ ਹੋਏ ਹੋਏ।
ਤੇ ਮੇਰਾ ਭਰਾ ਕੋਈ ਜਿਹੜੇ ਬੰਦੇ ਸ਼ਿਕਾਰੀ ਆ, ਥੋੜਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਰ ਆਹ ਜਿਹੜਾ ਪਰਫਿਊਮ ਆ ਤੁਸੀਂ ਚੈੱਕ ਕਰ ਲਓ।
ਪਰਫਿਊਮ ਘੈਂਟ ਹੋਵੇ। ਗੱਲ ਉਹੀ ਵੀ ਜੇਬ ਦਾ ਨਹੀਂ ਚੱਕਰ, ਸੌਦਾ ਚੰਗਾ ਚਾਹੀਦਾ।
ਹਾਂ, ਚੀਜ਼ ਘੈਂਟ ਚਾਹੀਦੀ, ਜਿੱਦਾਂ ਆਵੇ ਵੀ ਚੀਜ਼ ਘੈਂਟ ਚਾਹੀਦੀ ਹੈ, ਐਕਸੀਡੈਂਟ ਨਾ ਕਰਦੀ।
ਸਹੀ ਹੈ।
ਤੇ
ਉਹ ਕ੍ਰਿਸਮਸ ਟਰੀ ਨਹੀਂ ਲੱਭਾ ਜਿਹੜਾ ਅੱਗੇ ਵੇਖ ਕੇ ਗਏ।
ਹੁਣ ਜਿੱਦਾਂ ਇਹਨਾਂ ਦੇ ਕ੍ਰਿਸਮਸ ਆਉਣ ਵਾਲੀ ਆ, ਉਹਦਾ ਕਰਕੇ ਵੀ ਆ ਜਿੱਦਾਂ ਲਾਈਟਾਂ ਲੂਟਾਂ ਜਿਹੜੀਆਂ ਇਹਨਾਂ ਨੇ ਲਾਈਆਂ ਨੇ।
ਹੂੰ ਹੂੰ।
ਬਰੇਟਾ
ਤੇ ਇਹ ਕਿਹੜਾ ਬ੍ਰਾਂਡ ਆ ਜੀ?
ਬਰੇਟਾ ਇੱਥੇ ਰੱਖ।
ਬਰੇਟਾ ਆ ਗਿਆ ਜੀ, ਆ ਬਾਕਸਰ ਆ ਗਿਆ,
ਰੋਬਰਟੋ ਮਾਰੀ
ਜੀਐਸ ਜੀਐਸ ਸਪੋਰਟ ਆ ਗਿਆ, ਨਿਊ ਬੈਲੈਂਸ ਆ ਗਿਆ,
ਆ ਗਿਆ, ਕ੍ਰਿਸਮਸ ਟਰੀ ਆ ਗਿਆ।
ਐਨ ਬੀ।
ਉਧਰ ਉਧਰ ਨਾਰਥ ਫੇਸ ਆ ਗਿਆ ਪਰਲੇ ਪਾਸੇ, ਉਹ ਉਹ ਐਂਡ ਤੇ।
ਉਹ ਕ੍ਰਿਸਮਸ ਟਰੀ ਆ ਗਿਆ। ਸਹੀ ਆ।
ਹਾਂਜੀ, ਤੇ ਜਿਹੜਾ ਆ ਆਪਣਾ ਲੱਗੀ ਆ ਦੂਜੀ ਸਕੋਨ ਤੋਂ ਆ ਚਾਲੀ ਪਰਸੈਂਟ ਲੱਗੀ ਆ। ਇਹ ਬਹੁਤ ਵਧੀਆ। ਆਪਣਾ ਆਓ ਤੇ ਟੀਕੇ ਲਵਾਓ ਇੱਥੇ ਆਣ ਕੇ। ਹੈ ਓਏ, ਜਿੱਦਾਂ ਜਿੱਦਾਂ ਜੱਗੇ ਨੂੰ ਟੀਕੇ ਲਵਾਏ ਦੋ ਤਿੰਨ ਹੈ।
ਸਹੀ ਗੱਲ ਆ। ਨਵੀਂ ਵਾਲਾ ਕਾਰਡ ਇਹ, ਮੈਂ ਥੱਕ ਗਿਆ ਨਾ। ਨਹੀਂ
ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਵੀਰ, ਤੁਸੀਂ ਸਾਡੇ ਨਾਲ ਨਾ ਜੁੜੇ ਜੇ, ਸਾਡੀਆਂ ਵੀਡੀਓ ਵੇਖਦੇ ਜੇ, ਦਿਨਾਂ 'ਚ ਹੀ ਕੰਮ ਚੁੱਕਦਾ ਤੁਸੀਂ ਵੀਡੀਓ ਵੇਖ ਵੇਖ ਕੇ, ਮਤਲਬ ਸੋਹਣਾ ਕੰਮ ਤੁਸੀਂ ਵੀ ਕਰਨ ਦੇ ਜੇ ਸਾਡੀ ਵੀਡੀਓ ਵੇਖ ਕੇ। ਤੇ ਸਾਡੇ ਵੱਲੋਂ ਲਵ you.
ਉਹ ਕ੍ਰਿਸਮਸ ਟਰੀ ਦੇ ਲਾਗੇ ਵੇਖ ਫੋਟੋਆਂ। ਹੈਂ?
ਕ੍ਰਿਸਮਸ ਟਰੀ ਜੱਟਾਂ, ਅਸੀਂ ਕੀ ਕਹਿ ਲੈਣਾ ਇਹਦੇ ਤੋਂ।
ਨਹੀਂ, ਅਗਲਿਆਂ ਦਾ ਵੀ ਤਿਉਹਾਰ ਆ।
ਨਹੀਂ ਉਹ ਤਾਂ ਠੀਕ ਆ, ਪਰ ਠੀਕ ਆ, ਓਕੇ ਹੀ ਆ।
ਓਕੇ ਹੀ ਆ।
ਆਹੋ, ਇਹ ਮੈਨੂੰ ਲੱਗਦਾ ਆਰਟੀਫਿਸ਼ੀਅਲ ਜਿਹਾ ਬਣਾਇਆ ਨਾ, ਨਕਲੀ ਜਿਹਾ।
ਭਾਲੂ ਭੂਲੂ ਟੰਗੇ ਉੱਤੇ ਵਾਵਾ ਹੀ।
ਤੇ ਵੇਖੋ ਵੇਖੋ ਮਾਹੌਲ ਚਾਲ ਕਿੱਦਾਂ ਮਿੱਤਰੋ ਇਟਲੀ ਦਾ।
ਅਜੇ ਪਰੇ ਵੀ ਆ ਮੈਨੂੰ।
ਇਟਲੀ ਦੇ ਮੇਰੀ ਗੱਲ ਸੁਣੋ, ਜਿਹੜਾ ਇਟਲੀ ਆ ਨਾ, ਇਟਲੀ ਦੇ ਰੰਗ ਨੇ ਵੱਖੋ ਵੱਖਰੇ ਰੰਗ ਨੇ।
ਵੇਖਾਂ ਮਾਰਾ ਘੁਮਾ ਕੇ ਸਾਰਿਆਂ ਨੂੰ ਦਿਖਾਦਾ। ਹੂੰ, ਵੱਖੋ ਵੱਖਰੇ ਏਰੀਏ, ਵੱਖੋ ਵੱਖਰੇ ਰੰਗ।
ਇਟਲੀ ਦੇ ਵਿੱਚ ਤੁਸੀਂ ਮੰਨ ਲਓ ਵੀ ਜਿਹੜਾ ਫੈਸ਼ਨ ਆ ਇਟਲੀ ਦਾ ਦੁਨੀਆ ਭਰ ਦੇ ਵਿੱਚ ਜਿਹੜਾ ਮਸ਼ਹੂਰ ਆ, ਉਹ ਜਿੱਦਾਂ ਮਿਲਾਨ ਤੋਂ ਚੱਲਦਾ, ਜਾਂ ਜਿਹੜਾ ਇੱਥੋਂ ਦੀਆਂ ਮੰਨ ਲਾ ਜਿਹੜੀਆਂ ਚੀਜ਼ਾਂ ਬਣੀਆਂ, ਜਾਂ ਮੰਨ ਲਾ ਇੱਥੋਂ ਦੀਆਂ ਜਿਹੜਾ ਜਿੱਦਾਂ ਹੁਣ ਮੰਨ ਲਾ ਵੀ ਇੱਕ ਪੁਰਾਣੀਆਂ ਇਮਾਰਤਾਂ ਦੀ ਦੇਖਭਾਲ ਜਾਂ ਜਿਹੜੀਆਂ ਸਾਂਭੀਆਂ ਨੇ, ਜਾਂ ਇਟਲੀ ਦਾ ਖਾਣ ਪਾਣ, ਉਹਦੀ ਕੋਈ ਰੀਸ ਨਹੀਂ ਗੀ ਦੁਨੀਆ ਦੇ ਵਿੱਚ।
ਹੂੰ, ਮਿਲਾਨ ਤੋਂ। ਹੂੰ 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 ਹੂੰ
ਇਹ ਇੱਕ ਰੰਗ ਹੀ ਅਸੀਂ ਇਟਲੀ ਦਾ ਵਿਖਾਉਣ ਡਏ ਆ ਵੀ ਕਿੰਨਾ ਸੋਹਣਾ ਉਹਨਾਂ ਕਿੰਨੇ ਵਧੀਆ ਤਰੀਕੇ ਨਾਲ ਵੀ ਇੱਕ ਜਿਹੜਾ ਪਿੰਡ ਦਾ ਪਿੰਡ ਬਣਾਇਆ ਤੇ ਜਿਹਦੀ ਤੁਹਾਨੂੰ ਆਪਾਂ ਸੈਰ ਕਰਾਉਣ ਡਏ ਆ।
ਸਹੀ ਹੈ,
ਤੇ ਬਾਕੀ ਚਲੋ ਹੌਲੀ ਹੌਲੀ ਤੁਹਾਨੂੰ ਦੂਸਰੇ ਪਾਸੇ ਵੀ ਲੈ ਕੇ ਚੱਲਦੇ ਆ। ਇਹ ਜੱਗਿਆ ਆ ਜਿੱਦਾਂ ਆ ਸੀਕੇ ਆ ਜਿਹੜਾ ਸੀਕੇ ਦਾ ਬ੍ਰਾਂਡ ਆ ਗਿਆ, ਠੀਕ ਆ।
ਸਹੀ ਹੈ।
ਏਦਾਂ ਹੀ ਇੱਥੇ ਜਿੱਦਾਂ ਤੇ ਉਹ ਤੁਹਾਨੂੰ ਜਿੱਦਾਂ ਦੱਸਿਆ ਵੀ ਬੜੇ ਹੀ ਬ੍ਰਾਂਡ ਨੇ ਆ।
ਹੂੰ ਹੂੰ
ਇੱਧਰ ਉਹ ਆ ਕਿਹੜਾ ਆ ਬ੍ਰਦਰ, ਕਿਹੜਾ ਬ੍ਰਾਂਡ ਆ?
ਇਹ ਵੀ ਬਰੋਕਸ ਬ੍ਰਦਰ ਆ ਤੇ ਆਪਣੇ ਇੰਡੀਆ ਇਹਨਾਂ ਦੇ ਉਹ ਅੱਗੇ ਗੈਟ ਆ ਗਿਆ।
ਗੈਸ ਆ ਗਿਆ, ਗੈਂਟ ਆ ਗਿਆ, ਗੈਸ ਆ ਗਿਆ, ਗੈਪ ਆ ਗਿਆ, ਟੋਮੀ ਹਿਲਫਿਗਰ ਆ ਗਿਆ। ਬਹੁਤਾ ਨਹੀਂ, ਸਾਡਾ ਮਾੜਾ ਮੋਟਾ ਵਾਹ ਹੈਗਾ ਉਦਾਂ ਆ ਬ੍ਰਾਂਡਾਂ ਬਰੂੰਡਾ ਜਿਹਾ ਨਾ।
ਆਹਾ, ਸਹੀ ਆ।
ਆਹੋ, ਬਹੁਤਾ ਨਹੀਂ, ਮਾੜਾ ਮੋਟਾ ਜਿਹੜਾ ਸਾਡਾ ਵੀ ਸਿਸਟਮ ਇਹਦੇ ਨਾਲ ਹੈਗਾ।
ਆ ਸਕੈਚਰ ਦੇ ਵੀਰ ਇੰਡੀਆ ਵੀ ਹੈਗਾ ਨਾ।
ਐਡਾ ਐਡਾ ਕੋਈ ਮਤਲਬ
ਹੂੰ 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 ਇੰਡੀਆ ਵੀ ਆ।
ਹੁਣ ਜਿਹੜਾ ਮੇਨ ਭਰਾਵਾਂ ਨੂੰ ਪੁੱਛੀ ਅਸੀਂ ਗੱਲ, ਉਹ ਜ਼ਰੂਰ ਦੱਸਿਓ ਸਾਨੂੰ। ਚਲੋ ਚਲੋ,
ਆਓ
ਇੱਥੋਂ ਦੇ ਜਵਾਕ ਵੀ ਵੇਖ ਲਾ ਜੱਗਿਆ, ਕੁੜੀ ਐਵੇਂ ਨੌਵਾਂ ਨੌਵਾਂ ਦਸਾਂ ਦਸਾਂ ਮਹੀਨਿਆਂ ਦਾ ਹੀ ਤੁਰਨ ਲੱਗ ਜਾਂਦੇ ਆ।
ਹੂੰ,
ਆਵੇ ਉਹਨਾਂ ਟਿੱਡੀ ਜੀ ਆਹੋ,
ਆ ਟਿੱਡੀ ਜੀ ਵਿਖਾਈ ਮਾੜਾ ਜਿਹਾ ਉਹ ਵੇ।
ਕਿੱਡੀ ਗਿਆ ਉਹ ਭੱਜੀ ਆਉਂਦੀ ਆ, ਉਹ ਵੀ ਭੱਜ ਭੱਜ ਆਉਂਦਾ।
ਟਿੱਡੀ ਜਿਹੀ ਉਹ ਹੈਂ। ਤੇ ਬਾਕੀ ਮਿੱਤਰੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਵੀਡੀਓ ਇਦਾਂ ਫਿਰ ਜਿਹੜੀ ਆ ਉਹ ਜ਼ਿਆਦਾ ਲੰਬੀ ਹੋ ਜਾਣੀ ਆ, ਵੀਡੀਓ ਨੂੰ ਲੰਬਾ ਨਾ ਕਰਿਓ। ਤੁਸੀਂ ਸਾਨੂੰ ਦੱਸਿਓ ਜ਼ਰੂਰ ਵੀ ਕਿੱਦਾਂ ਦਾ ਮਾਹੌਲ ਚੱਲ ਲੱਗਾ ਤੁਹਾਨੂੰ ਇਟਲੀ ਦਾ। ਇਟਲੀ ਦੇ ਵੱਖ-ਵੱਖ ਰੰਗ ਨੇ ਜਿਹੜੇ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਤੱਕ ਲੈ ਕੇ।
ਇਹ ਦੁਕਾਨਾਂ 'ਚ ਦੁਕਾਨਾਂ 'ਚ ਵੇਖ ਕੁੱਤੇ ਲਈ ਫਿਰਦੇ, ਇਹ ਵੀ ਵੇਖ ਕਿੱਡੀ ਵੱਡੀ ਗੱਲ ਆ।
ਕੁੱਤਿਆਂ ਦੇ ਬੜੇ ਸ਼ੌਂਕੀ ਨੇ।
ਕੁੱਤਿਆਂ ਦੇ ਬਹੁਤ ਸ਼ੌਂਕੀ ਐ।
ਤੇ ਬਾਕੀ ਜਿੱਦਾਂ ਤੁਹਾਨੂੰ ਦੱਸਣ ਡਿਆ ਵੀ
ਲੈ ਉਹ ਕੁੱਤੇ ਦਾ ਬ੍ਰਾਂਡ ਹੀ ਆ ਗਿਆ, ਲੱਲਾ ਮੰਨੂ ਹੋਵੇ, ਉਹ ਕੁੱਤਾ ਹੀ ਪਾਤਾ ਨਾ ਬ੍ਰਾਂਡ ਤੇ।
ਬਾਕੀ ਜਿੱਦਾਂ ਤੁਹਾਨੂੰ ਦੱਸਣ ਦੇ ਆ ਵੀ ਆਪਾਂ ਜਿੱਦਾਂ ਇਟਲੀ ਦੇ ਜਿਹੜੇ ਰੰਗ ਆ ਤੁਹਾਨੂੰ ਹੌਲੀ ਹੌਲੀ ਵਿਖਾਵਾਂਗੇ। ਇਹ ਵੀ ਇੱਕ ਇੱਕ ਵੱਖਰੀ ਚੀਜ਼ ਆ।
ਐਕਸਪੀਰੀਅੰਸ ਹੈ ਇੱਕ ਲਾਈਫ ਦਾ।
ਬਾਕੀ ਇੱਕ ਚੀਜ਼ ਹੋਰ ਹੈ ਮੇਰਾ ਭਰਾ, ਜੇ ਇੱਕ ਹੋਰ ਦੇਸ਼ 'ਚ ਕੋਈ ਬੰਦਾ ਸਾਡੀ ਵੀਡੀਓ ਵੇਖਦਾ ਤੇ ਸਾਨੂੰ ਦੱਸਿਓ ਜਰੂਰ ਵੀ ਇਦਾਂ ਦਾ ਮਾਹੌਲ ਚੱਲ ਕਿਤੇ ਹੋਰ ਵੀ ਹੈਗਾ।
ਹਾਂ।
ਤੇ ਬਾਕੀ ਓਕੇ ਬਾਏ, ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸਾਡੇ ਵੱਲੋਂ ਪਿਆਰ ਸਤਿਕਾਰ ਆ, ਲਵ you ਆ, ਜਿੰਦੇ ਵਸਦੇ ਰਹੋ।